ਸਤਿ ਸ਼੍ਰੀ ਅਕਾਲ ਦੋਸਤੋ, ਮੈਂ ਨਿਰਭੈ ਸਿੰਘ ਬਰਾੜ। ਕਹਿੰਦੇ ਨੇ ਕਿ ਕਿਸੇ ਦੀ ਮਜਬੂਰੀ ਦਾ ਫਾਇਦਾ ਨਹੀਂ ਚੱਕਣਾ ਚਾਹੀਦਾ। ਮੇਰੇ ਦਾਦਾ ਜੀ ਸ਼ੁਰੂ ਤੋਂ ਹੀ ਪਸ਼ੂਆਂ ਦਾ ਵਪਾਰ ਕਰਦੇ ਸਨ। ਮੰਡੀ ਵਿੱਚ ਜਾਣਾ ਤੇ ਮੱਝ ਖਰੀਦ ਕੇ ਲੈ ਆਉਣੀ, ਕੁਝ ਦਿਨ ਘਰੇ ਰੱਖਣੀ ਤੇ ਫਿਰ ਮਹਿੰਗੇ ਭਾਅ ਤੇ ਵੇਚ ਦੇਣੀ। ਇਹ ਕੰਮ ਸਾਡਾ ਪਿਤਾ ਪੁਰਖੀ ਸੀ। ਹੁਣ ਪਿਤਾ ਜੀ ਚਾਹੁੰਦੇ ਸਨ ਕਿ ਮੈਂ ਇਸ ਕੰਮ ਨੂੰ ਅੱਗੇ ਵਧਾਵਾਂ, ਪਰ ਸੱਚ ਦੱਸਾਂ, ਮੇਰਾ ਇਸ ਕੰਮ ਨੂੰ ਕਰਨ ਦਾ ਬਿਲਕੁਲ ਵੀ ਮਨ ਨਹੀਂ ਸੀ। ਪਰ ਪਿਤਾ ਜੀ ਤੇ ਦਾਦਾ ਜੀ ਦੇ ਕਹਿਣ ਤੇ ਮਜਬੂਰਨ ਮੈਨੂੰ ਆਪਣੇ ਸੀਰੀ ਨਾਲ ਮੰਡੀ ਵਿੱਚ ਜਾਣਾ ਪਿਆ। ਇਹ ਸਭ ਮੇਰੇ ਲਈ ਇੱਕ ਵੱਖਰਾ ਹੀ ਅਨੁਭਵ ਸੀ। ਮੰਡੀ ਪਸ਼ੂਆਂ ਤੇ ਇਨਸਾਨਾਂ ਨਾਲ ਭਰੀ ਪਈ ਸੀ। ਹਰ ਕਿਸਮ, ਹਰ ਨਸਲ ਦੀ ਮੱਝ ਉੱਥੇ ਵਿਕਣ ਲਈ ਆਈ ਹੋਈ ਸੀ। ਜ਼ਿੰਦਗੀ ਵਿੱਚ ਮੈਂ ਪਹਿਲੀ ਵਾਰ ਇੱਕ ਵਧੀਆ ਮੱਝ ਖਰੀਦਣ ਲਈ ਆਇਆ ਹੋਇਆ ਸੀ। ਘਰੋਂ ਸਖਤ ਹਿਦਾਇਤ ਮਿਲੀ ਸੀ ਕਿ ਮੱਝ ਵਧੀਆ ਅਤੇ ਸਸਤੇ ਭਾਅ ਹੀ ਖਰੀਦ ਕੇ ਲਿਆਉਣੀ ਹੈ। ਮੰਡੀ ਦੇ ਵਿੱਚ ਵੜਦਿਆਂ ਹੀ ਮੇਰੇ ਅੱਗੇ ਇਹ ਸਮੱਸਿਆ ਆਣ ਖੜ੍ਹੀ ਹੋਈ ਕਿ ਕਿਹੜੀ ਮੱਝ ਖਰੀਦਾਂ ਅਤੇ ਕਿਸ ਭਾਅ ਖਰੀਦਾਂ। ਕਾਫੀ ਦੇਰ ਮੰਡੀ ਵਿੱਚ ਘੁੰਮਣ ਤੋਂ ਬਾਅਦ ਮੇਰਾ ਧਿਆਨ ਇੱਕ ਗਰੀਬੜੇ ਜਿਹੇ ਆਦਮੀ ਤੇ ਗਿਆ। ਕਿਸੇ ਗਹਿਰੀ ਵਿੱਚ ਡੁੱਬਿਆ ਉਹ ਜ਼ਮੀਨ ਤੇ ਹੀ ਬੈਠਾ ਸੀ। ਕੋਲ ਹੀ ਉਸਦੇ ਬੜੀ ਰਾਜੀ ਤੇ ਤਾਜ਼ੀ ਸੂਈ ਮੱਝ ਖੜ੍ਹੀ ਸੀ। ਬਿਨਾਂ ਦੇਰੀ ਕੀਤੇ ਮੈਂ ਉਸ ਕੋਲ ਗਿਆ, "ਕੀ ਭਾਅ ਮੰਗਦਾ ਬਾਈ ਮੱਝ ਦਾ?" ਅੱਗੋਂ ਆਪਣੀ ਸੋਚ ਨੂੰ ਤੋੜਦੇ ਹੋਏ ਉਸਨੇ ਕਿਹਾ, "ਸਰਦਾਰ ਜੀ, ਬਸ ਤੀਹ ਹਜ਼ਾਰ ਰੁਪਏ।" "ਇੰਨੀ ਸਸਤੀ ਕਿਵੇਂ ਵੇਚ ਰਿਹਾ ਹੈ? ਕੋਈ ਨੁਕਸ ਆ ਮੱਝ ਵਿੱਚ?" ਇੱਕਦਮ ਬੋਲਿਆ, "ਨਾ ਸਰਦਾਰ ਜੀ, ਮੱਝ ਤਾਂ ਰਾਜੀ ਆ, ਬਾਕੀ ਵੇਖ ਸਕਦੇ ਹੋ।" ਕਿੱਲੇ ਤੋਂ ਖੋਲ੍ਹ ਸੀਰੀ ਨੇ ਉਸ ਨੂੰ ਤੋਰ ਕੇ ਦੇਖਿਆ। ਚੰਗੀ ਤਰ੍ਹਾਂ ਪਰਖਣ ਤੋਂ ਬਾਅਦ ਮੈਂ ਉਸ ਨੂੰ ਕਿਹਾ, "ਮੱਝ ਤਾਂ ਤੇਰੀ ਪੰਜਾਹ ਹਜ਼ਾਰ ਦੀ ਲੱਗਦੀ ਆ।" ਅੱਗੋਂ ਕਿਹਾ, "ਹਾਂਜੀ।" ਥੋੜ੍ਹੀ ਦੇਰ ਬਾਅਦ ਮੈਂ ਉਸ ਨੂੰ ਫਿਰ ਕਿਹਾ, "ਨਹੀਂ ਯਾਰ, ਮੱਝ ਤਾਂ ਤੇਰੀ ਸੱਠ ਹਜ਼ਾਰ ਦੀ ਲੱਗਦੀ ਆ।" ਅੱਗੋਂ ਅੱਖਾਂ ਭਰਦੇ ਨੇ ਕਿਹਾ, "ਹਾਂਜੀ ਸਰਦਾਰ ਜੀ, ਇੰਨੇ ਭਾਅ ਦੀ ਤਾਂ ਮੱਝ ਹੈ।" "ਫਿਰ ਤੂੰ ਇੰਨੀ ਸਸਤੀ ਕਿਉਂ ਵੇਚ ਰਿਹਾ ਹੈ?" ਅੱਗੋਂ ਉਸਨੇ ਕਿਹਾ, "ਸਰਦਾਰ ਜੀ, ਮਜਬੂਰੀ ਵੱਸ ਵੇਚ ਰਿਹਾ ਹਾਂ, ਪੈਸਿਆਂ ਦੀ ਬਹੁਤ ਜ਼ਰੂਰਤ ਹੈ।" ਗੀਝੇ ਵਿੱਚੋਂ ਮੈਂ ਪੈਸੇ ਕੱਢਦੇ ਨੇ ਕਿਹਾ, "ਆਹ ਚੱਕ ਤੇਰੀ ਮੱਝ ਦੀ ਜਾਇਜ਼ ਕੀਮਤ।" ਜਦ ਉਸਨੇ ਪੈਸੇ ਫੜੇ ਤੇ ਗਿਣੇ ਤਾਂ ਉਹ ਉਸ ਦੀ ਕੀਮਤ ਤੋਂ ਕਿਤੇ ਜ਼ਿਆਦਾ ਸਨ ਤੇ ਉਹ ਫਿਰ ਮੇਰੇ ਵੱਲ ਦੇਖ ਕੇ ਬੋਲਿਆ, "ਸਰਦਾਰ ਜੀ, ਇਹ ਤਾਂ ਬਹੁਤ ਜ਼ਿਆਦਾ ਨੇ।" ਮੈਂ ਅੱਗੋਂ ਮੁਸਕਰਾ ਕੇ ਕਿਹਾ, "ਮੈਂ ਇੱਥੇ ਮੱਝ ਖਰੀਦਣ ਆਇਆ ਸੀ, ਕਿਸੇ ਦੀ ਮਜਬੂਰੀ ਨਹੀਂ।" ਅੱਖਾਂ ਪੂੰਝਦਿਆਂ ਹੋਇਆਂ ਉਹ ਮੁੜ-ਮੁੜ ਮੇਰੇ ਵੱਲ ਦੇਖਦਾ ਤੇ ਬਿਨਾਂ ਕੁਝ ਕਹੇ ਬਹੁਤ ਕੁਝ ਕਹਿ ਰਿਹਾ ਸੀ। ਸੀਰੀ ਨੂੰ ਆਖ ਮੱਝ ਫੀਟਰ ਵਿੱਚ ਚੜ੍ਹਾ, ਅਸੀਂ ਵੀ ਵਾਪਸ ਆ ਗਏ। ਉਸੇ ਸ਼ਾਮ ਬਾਪੂ ਨੂੰ ਪਤਾ ਨਹੀਂ ਕਿਵੇਂ ਪਤਾ ਲੱਗ ਗਿਆ ਕਿ ਮੈਂ ਮੱਝ ਮਹਿੰਗੇ ਮੁੱਲ ਖਰੀਦ ਕੇ ਲਿਆਂਦੀ ਹੈ। ਉਹਨਾਂ ਦਾ ਗੁੱਸਾ ਸੱਤਵੇਂ ਅਸਮਾਨ ਤੇ ਪਹੁੰਚ ਗਿਆ ਸੀ। ਉਹ ਮੈਨੂੰ ਵਾਰ-ਵਾਰ ਕਹਿ ਰਹੇ ਸੀ ਕਿ ਤੂੰ ਇੱਦਾਂ ਕਰੇਂਗਾ ਤਾਂ ਜ਼ਿੰਦਗੀ ਵਿੱਚ ਕਦੇ ਵੀ ਕਾਮਯਾਬ ਨਹੀਂ ਹੋਵੇਂਗਾ। ਉਹਨਾਂ ਦੀ ਗੱਲ ਵੱਲ ਮੇਰਾ ਕੋਈ ਧਿਆਨ ਨਹੀਂ ਸੀ। ਮੈਨੂੰ ਤਾਂ ਇਸ ਗੱਲ ਦੀ ਖੁਸ਼ੀ ਸੀ ਕਿ ਅੱਜ ਮੈਂ ਵਧੀਆ ਸੌਦਾ ਕਰਕੇ ਆਇਆ ਹਾਂ। ਅੱਜ ਮੈਂ ਮੱਝ ਖਰੀਦ ਕੇ ਲਿਆਂਦੀ ਹੈ, ਨਾ ਕਿ ਕਿਸੇ ਗਰੀਬ ਦੀ ਮਜਬੂਰੀ। ਪਰ ਇਹ ਗੱਲ ਮੈਂ ਆਪਣੇ ਬਾਪੂ ਨੂੰ ਕਿਵੇਂ ਸਮਝਾਉਂਦਾ? ਉਹਨਾਂ ਦੀਆਂ ਗੱਲਾਂ ਸੁਣ ਕੇ ਮੇਰੇ ਚਿਹਰੇ ਤੇ ਹਲਕਾ ਜਿਹਾ ਹਾਸਾ ਫੁੱਟ ਰਿਹਾ ਸੀ। ਸੋ ਦੋਸਤੋ, ਜ਼ਿੰਦਗੀ ਵਿੱਚ ਤੁਸੀਂ ਕੁਝ ਖਰੀਦਣਾ ਹੋਵੇ ਤਾਂ ਯਾਦ ਰੱਖਣਾ, ਸੌਦਾ ਤੁਸੀਂ ਉਸੇ ਚੀਜ਼ ਦਾ ਕਰਨਾ, ਨਾ ਕਿ ਕਿਸੇ ਦੀ ਮਜਬੂਰੀ ਦਾ। ਦੋਸਤੋ, ਇਹ ਪੋਸਟ ਕੁਲਦੀਪ ਰਾਮ ਜੀ ਵੱਲੋਂ ਲਿਖੀ ਗਈ ਹੈ। ਅਸੀਂ ਉਹਨਾਂ ਦਾ ਧੰਨਵਾਦ ਕਰਦੇ ਹਾਂ।